ਕਹਾਣੀ ਰਾਣੀ ਹਿੰਦਵਤੀ ਤੇ ਰੂਪ। ਇੱਕ ਰਾਜ ਇੱਕ ਰਾਜੇ ਨੇ ਇੱਕ ਵਾਰ ਕਿਸੇ ਸ਼ਿਕਾਰੀ ਨੂੰ ਹੁਕਮ ਦਿੱਤਾ ਕਿ ਜਾ ਤੇ ਜਾ ਕੇ ਕੋਈ ਜਾਨਵਰ ਫੜ ਕੇ ਲਿਆ। ਉਸ ਸ਼ਿਕਾਰੀ ਨੇ ਆਪਣਾ ਜਾਲ ਵਿਛਾਇਆ ਤੇ ਉਹਦੇ ਜਾਲ ਵਿੱਚ ਇੱਕ ਹੰਸ ਫਸ ਗਿਆ। ਸ਼ਿਕਾਰੀ ਉਸ ਨੂੰ ਫੜ ਕੇ ਵਾਪਸ ਸ਼ਹਿਰ ਨੂੰ ਲਈ ਆਉਂਦਾ। ਰਾਹ ਵਿੱਚ ਮੁੰਡੇ ਖੇਡਦੇ ਸੀ ਤੇ ਉਸ ਰਾਜੇ ਦਾ ਮੁੰਡਾ ਰੂਪ ਵੀ ਉਹਨਾਂ ਮੁੰਡਿਆਂ ਨਾਲ ਖੇਡਦਾ ਸੀ। ਜਦ ਸ਼ਿਕਾਰੀ ਉਹਨਾਂ ਦੇ ਨੇੜੇ ਆਇਆ ਤਾਂ ਹੰਸ ਨੇ ਮੁੰਡਿਆਂ ਕੋਲ ਪੁਕਾਰ ਕੀਤੀ ਕਿ ਮੈਨੂੰ ਛੁਡਾਓ, ਮੈਂ ਤੁਹਾਡਾ ਬੜਾ ਸ਼ੁਕਰਗੁਜ਼ਾਰ ਹੋਵਾਂਗਾ। ਤੁਹਾਡਾ ਅਹਿਸਾਨ ਕਦੀ ਵੀ ਨਹੀਂ ਭੁੱਲਾਂਗਾ। ਰੂਪ ਨੇ ਸ਼ਿਕਾਰੀ ਨੂੰ ਆਖਿਆ, "ਇਹਨੂੰ ਛੱਡ ਦੇ।" ਸ਼ਿਕਾਰੀ ਨੇ ਆਖਿਆ, "ਬਾਦਸ਼ਾਹ ਨੇ ਮੈਨੂੰ ਘੱਲਿਆ ਸੀ ਤੇ ਮੈਂ ਉਸ ਦੇ ਹੁਕਮ ਨਾਲ ਫੜ ਕੇ ਲਿਆਇਆਂ। ਮੈਂ ਇਹ ਜਾ ਕੇ ਬਾਦਸ਼ਾਹ ਨੂੰ ਦੇਣਾ।" ਰੂਪ ਨੇ ਇੱਕ ਦੋ ਵਾਰ ਉਹਨੂੰ ਆਖਿਆ, ਫੇਰ ਰੂਪ ਨੇ ਉਹਦੇ ਇੱਕ ਚਪੇੜ ਮਾਰੀ ਤੇ ਹੰਸ ਨੂੰ ਛੁਡਾ ਦਿੱਤਾ। ਹੰਸ ਉੱਡ ਕੇ ਪਰ੍ਹਾਂ ਜਾ ਬੈਠਾ ਤੇ ਰੂਪ ਨੂੰ ਕਹਿਣ ਲੱਗਾ, "ਮੈਂ ਤੇਰਾ ਬੜਾ ਸ਼ੁਕਰੀਆ ਅਦਾ ਕਰਦਾ ਹਾਂ, ਤੂੰ ਮੇਰੀ ਜਾਨ ਬਚਾਈ ਹੈ। ਜੇ ਤੈਨੂੰ ਕੋਈ ਬਿਪਤਾ ਪਵੇ ਤਾਂ ਤੂੰ ਮੈਨੂੰ ਫਲਾਣੀ ਜਗ੍ਹਾ 'ਤੇ ਆਣ ਮਿਲੀਂ।" ਉਹ ਸ਼ਿਕਾਰੀ ਬਾਦਸ਼ਾਹ ਕੋਲ ਜਾ ਕੇ ਰੋਇਆ, ਭਈ ਮੈਂ ਹੰਸ ਫੜ ਕੇ ਲਿਆਂਦਾ ਸੀ ਤੇ ਤੇਰੇ ਮੁੰਡੇ ਨੇ ਰਸਤੇ ਵਿੱਚ ਛੁਡਾ ਦਿੱਤਾ ਤੇ ਮੇਰੇ ਚਪੇੜ ਵੀ ਮਾਰੀ ਏ। ਬਾਦਸ਼ਾਹ ਨੂੰ ਬੜਾ ਗੁੱਸਾ ਆਇਆ। ਬਾਦਸ਼ਾਹ ਨੇ ਸਿਪਾਹੀ ਘੱਲਾਏ ਤੇ ਕਹਿੰਦਾ, "ਜਲਦੀ ਤੋਂ ਜਲਦੀ ਜਾਓ ਤੇ ਫੜ ਕੇ ਲਿਆਓ, ਉਸ ਨੂੰ ਸਖ਼ਤ ਸਜ਼ਾ ਦਿੱਤੀ ਜਾਊਗੀ।" ਬਾਦਸ਼ਾਹ ਦਾ ਹੁਕਮ ਸੁਣ ਕੇ ਇੱਕ ਬੰਦਾ ਭੱਜਾ ਗਿਆ ਤੇ ਜਾ ਕੇ ਰੂਪ ਨੂੰ ਆਂਹਦਾ, ਭਈ ਆਪਣਾ ਬਚਾਅ ਕਰ ਲੈ, ਬਾਦਸ਼ਾਹ ਤੇਰੇ 'ਤੇ ਬੜਾ ਕ੍ਰੋਧਵਾਨ ਏ, ਤੈਨੂੰ ਫੜਨ ਲਈ ਸਿਪਾਹੀ ਭੇਜੇ ਹਨ। ਇਹ ਸੁਣ ਕੇ ਰੂਪ ਨੇ ਸੋਚਿਆ, ਭਈ ਹੰਸ ਯਾਰ ਵੱਲ ਹੀ ਚੱਲਦੇ ਆਂ। ਅੱਗੇ-ਅੱਗੇ ਰੂਪ ਭੱਜਾ ਜਾਂਦਾ ਤੇ ਪਿੱਛੇ-ਪਿੱਛੇ ਸਿਪਾਹੀ ਭੱਜੇ ਜਾਂਦੇ ਆ। ਜਦ ਨੇੜੇ ਚਲੇ ਜਾਂਦੇ ਆ ਤਾਂ ਹੰਸ ਨੇ ਵੇਖਿਆ ਰੂਪ ਭੱਜਾ ਆਉਂਦਾ। ਹੰਸ ਵੀ ਦੌੜ ਕੇ ਉਹਦੇ ਕੋਲ ਆ ਜਾਂਦਾ। ਉਹਨੇ ਰੂਪ ਨੂੰ ਪੁੱਛਿਆ, "ਕੀ ਗੱਲ ਐ?" ਰੂਪ ਨੇ ਦੱਸਿਆ, ਭਈ ਰਾਜਾ ਬੜਾ ਕ੍ਰੋਧਵਾਨ ਏ, ਸਿਪਾਹੀ ਮੈਨੂੰ ਫੜਨ ਲਈ ਮਗਰ ਭੱਜੇ ਆਉਂਦੇ ਆ। ਉਹਨੇ ਕਿਹਾ, "ਤੂੰ ਫ਼ਿਕਰ ਨਾ ਕਰ ਤੇ ਆ ਮੇਰੇ ਉੱਤੇ ਬੈਠ ਜਾ।" ਰੂਪ ਉਹਦੇ ਉੱਤੇ ਬੈਠ ਜਾਂਦਾ ਤੇ ਉਹਨੂੰ ਹੰਸ ਉਡਾ ਕੇ ਲੈ ਜਾਂਦਾ। ਸਿਪਾਹੀ ਵਾਪਸ ਮੁੜ ਆਉਂਦੇ ਆ। ਰਾਜੇ ਨੂੰ ਜਾ ਕੇ ਕਹਿੰਦੇ ਆ, ਉਹਨੂੰ ਤੇ ਕੋਈ ਜਾਨਵਰ ਉਡਾ ਕੇ ਲੈ ਗਿਆ। ਉੱਧਰ ਹੰਸ ਉੱਡਦਾ-ਉੱਡਦਾ ਕਚਨਾਪੁਰੀ ਸ਼ਹਿਰ ਵਿੱਚ ਪਹੁੰਚ ਗਿਆ ਤੇ ਉੱਥੇ ਆਣ ਕੇ ਉਸਨੇ ਰੂਪ ਨੂੰ ਉਤਾਰ ਦਿੱਤਾ ਅਤੇ ਆਪ ਸਮੁੰਦਰ ਦੇ ਕੰਢੇ ਨੂੰ ਚਲਾ ਗਿਆ। ਜਾਣ ਲੱਗਿਆਂ ਉਹਨੇ ਰੂਪ ਨੂੰ ਆਖਿਆ, "ਜਦੋਂ ਵੀ ਤੈਨੂੰ ਭੀੜ ਬਣੇ ਤਾਂ ਇੱਥੇ ਆ ਜਾਵੀਂ।" ਰੂਪ ਸ਼ਹਿਰ ਨੂੰ ਤੁਰ ਜਾਂਦਾ। ਉੱਥੇ ਇੱਕ ਭਠਿਆਰੀ ਅੱਗੇ ਦਾਣੇ ਭੁੰਨਣ ਡਈ ਆ। ਰੂਪ ਨੇ ਭਠਿਆਰੀ ਨੂੰ ਕਿਹਾ, "ਮਾਂ, ਮੈਨੂੰ ਦਾਣੇ ਭੁੰਨ ਦੇ, ਮੈਨੂੰ ਬੜੀ ਭੁੱਖ ਲੱਗੀ ਆ, ਪਰ ਪੈਸਾ ਮੇਰੇ ਕੋਲ ਨਹੀਂ।" ਭਠਿਆਰੀ ਨੇ ਕਿਹਾ, "ਚੰਗਾ।" ਉਹਨੇ ਉਹਨੂੰ ਦਾਣੇ ਭੁੰਨ ਦਿੱਤੇ। ਦਾਣੇ ਭੁੰਨ ਕੇ ਭਠਿਆਰੀ ਨੇ ਉਹਨੂੰ ਪੁੱਛਿਆ, ਭਈ ਤੂੰ ਕੌਣ ਏਂ ਤੇ ਕਿੱਥੋਂ ਆਇਆਂ, ਕਿੱਥੇ ਜਾਣਾ ਈ? ਰੂਪ ਨੇ ਕਿਹਾ, ਮੈਂ ਮੁਸਾਫ਼ਰ ਆਂ ਤੇ ਐਵੇਂ ਘੁੰਮਦਾ-ਘੁਮਾਉਂਦਾ ਹੀ ਫਿਰਦਾਂ। ਉਸ ਭਠਿਆਰੀ ਦੇ ਕੋਈ ਪੁੱਤ ਨਹੀਂ ਸੀ।
ਉਹਨੇ ਕਿਹਾ ਕਿ ਤੂੰ ਮੇਰਾ ਪੁੱਤ ਬਣ ਜਾ। ਉਹਨੇ ਕਿਹਾ, ਠੀਕ ਐ। ਭਠਿਆਰੀ ਨੇ ਦਾਣੇ ਭੁੰਨ ਕੇ ਭੱਠੀ ਪੁੱਟ ਲਈ ਤੇ ਦੋਵੇਂ ਘਰ ਨੂੰ ਤੁਰ ਪਏ। ਘਰ ਗਏ ਤੇ ਹਨੇਰਾ ਹੋ ਗਿਆ। ਰੂਪ ਨੇ ਉਹਨੂੰ ਕਿਹਾ, ਮਾਤਾ, ਦੀਵਾ ਜਗਾ। ਭਠਿਆਰੀ ਨੇ ਕਿਹਾ, ਪੁੱਤ, ਏਸ ਸ਼ਹਿਰ ਵਿੱਚ ਕੋਈ ਵੀ ਦੀਵਾ ਨਹੀਂ ਜਗਾਉਂਦਾ। ਇੱਥੋਂ ਦੇ ਰਾਜੇ ਦੀ ਧੀ ਹਿੰਦਵਤੀ ਆਪਣੇ ਮਹਿਲਾਂ 'ਚ ਚੜ੍ਹ ਜਾਂਦੀ ਆ ਤੇ ਉਸ ਦਾ ਸਾਰੇ ਸ਼ਹਿਰ 'ਚ ਚਾਨਣ ਹੁੰਦਾ। ਰੂਪ ਦੇ ਦਿਲ ਵਿੱਚ ਇਹ ਗੱਲ ਬੜੀ ਵੱਜੀ, ਐਸੀ ਸ਼ਕਲ ਵਾਲੀ ਜ਼ਨਾਨੀ! ਮੈਂ ਇਹਨੂੰ ਮਿਲਣਾ ਚਾਹੁੰਦਾਂ। ਉਹ ਸਵੇਰੇ ਉੱਠਿਆ ਤੇ ਸਮੁੰਦਰ ਦੇ ਕੰਢੇ ਹੰਸ ਕੋਲ ਗਿਆ। ਉਹਨੇ ਸਾਰੀ ਵਾਰਦਾਤ ਉਸ ਨੂੰ ਦੱਸੀ ਤੇ ਕਿਹਾ, ਮੈਨੂੰ ਰਾਤ ਦੇ ਅੱਠ ਵਜੇ ਉਸ ਰਾਜਕੁਮਾਰੀ ਦੇ ਮਹੱਲਾਂ ਵਿੱਚ ਛੱਡ ਆਵੀਂ। ਹੰਸ ਨੇ ਉਹਨੂੰ ਕਿਹਾ ਕਿ ਤੂੰ ਮਸਾਂ ਈ ਇੱਕ ਬਿਪਤਾ ਵਿੱਚੋਂ ਨਿਕਲਿਐਂ ਤੇ ਹੁਣ ਦੂਜੀ ਬਿਪਤਾ ਵਿੱਚ ਨਾ ਫਸ। ਰੂਪ ਨੇ ਜ਼ਿੱਦ ਕੀਤੀ ਤੇ ਕਿਹਾ, ਤੂੰ ਮੇਰਾ ਯਾਰ ਕਾਹਦਾ, ਜੇ ਤੂੰ ਮੈਨੂੰ ਉਹਦੇ ਮਹੱਲਾਂ 'ਚ ਨਹੀਂ ਪਹੁੰਚਾਉਂਦਾ? ਹੰਸ ਨੇ ਕਿਹਾ, ਚੰਗਾ, ਰਾਤ ਨੂੰ ਅੱਠ ਵਜੇ ਅੱਪੜਾ ਦਊਂਗਾ। ਹੰਸ ਨੇ ਉਹਨੂੰ ਚੁੱਕਿਆ ਤੇ ਰਾਤ ਨੂੰ ਉਹਦੇ ਮਹੱਲਾਂ 'ਚ ਪਹੁੰਚਾ ਦਿੱਤਾ। ਇਹ ਵੀ ਰਾਜੇ ਦਾ ਪੁੱਤ ਸੀ, ਸ਼ਕਲ ਵੀ ਬੜੀ ਸੋਹਣੀ ਸੀ। ਦੋਵਾਂ ਵੇਖਿਆ ਤੇ ਇੱਕ ਦੂਜੇ 'ਤੇ ਦੋਵੇਂ ਮੋਹਿਤ ਹੋ ਗਏ। ਰੂਪ ਉੱਥੇ ਰਾਤ ਰਿਹਾ, ਗੱਲਾਂ-ਬਾਤਾਂ ਕੀਤੀਆਂ ਤੇ ਤੜਕੇ ਚਾਰ ਵਜੇ ਫੇਰ ਹੰਸ ਆਇਆ ਤੇ ਉਹਨੂੰ ਉਡਾ ਕੇ ਵਾਪਸ ਲੈ ਗਿਆ। ਇੰਜ ਹੰਸ ਰਾਤ ਨੂੰ ਆ ਜਾਇਆ ਕਰੇ, ਉਹਨੂੰ ਲੈ ਕੇ ਤੇ ਸਵੇਰੇ ਲੈ ਆਇਆ ਕਰੇ। ਇੱਕ ਮਾਲਣ ਰੋਜ਼ ਹਿੰਦਵਤੀ ਕੋਲ ਫੁੱਲ ਲੈ ਕੇ ਆਉਂਦੀ ਹੁੰਦੀ ਸੀ। ਉਹ ਹਿੰਦਵਤੀ ਦਾ ਰੋਜ਼ ਫੁੱਲਾਂ ਨਾਲ ਭਾਰ ਤੋਲਦੀ ਹੁੰਦੀ ਸੀ। ਹਿੰਦਵਤੀ ਦਾ ਭਾਰ ਵਧਦਾ ਗਿਆ ਤੇ ਉਹ ਉਹਦੇ ਨਾਲ ਚਾਰ ਟੋਕਰੇ ਫੁੱਲਾਂ ਦੇ ਤੁਲਣ ਲੱਗ ਪਏ। ਮਾਲਣ ਨੇ ਜਾ ਕੇ ਰਾਣੀ ਨੂੰ ਦੱਸਿਆ, ਭਈ ਰਾਣੀ, ਲੜਕੀ ਤੇਰੀ ਮੁਟਿਆਰ ਹੋ ਗਈ ਆ। ਅੱਗੇ ਇੱਕ ਟੋਕਰਾ ਭਾਰ ਨਾਲ ਤੁਲਦੀ ਸੀ, ਹੁਣ ਉਹਦੇ ਨਾਲ ਚਾਰ ਟੋਕਰੇ ਤੁਲਦੇ ਨੇ। ਉਹਨੇ ਕਿਹਾ, ਇਹਨੂੰ ਵਿਆਹ ਦਿਓ। ਇਹ ਸਾਰੀ ਗੱਲ ਰਾਣੀ ਨੇ ਰਾਜੇ ਨੂੰ ਦੱਸੀ, ਭਈ ਮਹਿਲਾਂ 'ਚ ਕੋਈ ਆਦਮੀ ਹਿੰਦਵਤੀ ਕੋਲ ਆਉਂਦਾ। ਅੱਗੇ ਇੱਕ ਟੋਕਰੇ ਭਾਰ ਨਾਲ ਤੁਲਦੀ ਸੀ, ਹੁਣ ਚਾਰ ਟੋਕਰੇ ਫੁੱਲਾਂ ਦੇ ਚੜ੍ਹਦੇ ਆ। ਇਹਦਾ ਕੋਈ ਕਾਰਨ ਏ। ਰਾਜੇ ਨੇ ਪਹਿਰੇਦਾਰਾਂ ਨੂੰ ਸੱਦ ਕੇ ਤਾੜਿਆ, ਕੌਣ ਆਦਮੀ ਮਹਿਲਾਂ 'ਚ ਚੜ੍ਹਦਾ? ਪਹਿਰੇਦਾਰਾਂ ਨੇ ਹੈਰਾਨ ਹੋ ਕੇ ਕਿਹਾ, ਸਾਡੇ ਕੋਲੋਂ ਤੇ ਕੋਈ ਆਦਮੀ ਨਹੀਂ ਚੜ੍ਹਦਾ। ਇੱਕ ਜਾਨਵਰ ਜ਼ਰੂਰ ਆਉਂਦਾ, ਰਾਤ ਪਤਾ ਨਹੀਂ ਲੱਗਦਾ ਉਹ ਕੀ ਐ। ਉਹ ਆਉਂਦਾ ਤੇ ਇੱਥੇ ਬਹਿ ਕੇ ਉੱਡ ਜਾਂਦਾ। ਚਾਰ ਵਜੇ ਤੜਕੇ ਫੇਰ ਆਉਂਦਾ ਤੇ ਥੋੜ੍ਹਾ ਚਿਰ ਬਹਿ ਕੇ ਫੇਰ ਉੱਡ ਜਾਂਦਾ। ਸਾਨੂੰ ਨਹੀਂ ਪਤਾ ਲੱਗਦਾ ਕਿ ਕੀ ਕਾਰਨ ਏ। ਉਸ ਰਾਜੇ ਨੇ ਇੱਕ ਫੱਫੇ-ਕੁੱਟਣੀ ਮੰਗਾਈ ਤੇ ਉਹਨੂੰ ਪੁੱਛਿਆ, ਭਈ ਤੂੰ ਕੀ ਕੰਮ ਕਰ ਸਕਦੀ ਐਂ? ਉਹ ਕਹਿੰਦੀ ਕਿ ਮੈਂ ਅਸਮਾਨ ਪਾੜ ਸਕਦੀ ਆਂ। ਫੇਰ ਉਹਨੇ ਦੂਜੀ ਮੰਗਾਈ, ਉਹਨੂੰ ਪੁੱਛਿਆ, ਭਈ ਤੂੰ ਕੀ ਕਰ ਸਕਦੀ ਐਂ? ਉਹ ਕਹਿੰਦੀ, ਮੈਂ ਅਸਮਾਨ ਪਾੜ ਕੇ ਉਹਨੂੰ ਟਾਕੀ ਲਾ ਸਕਦੀ ਆਂ।
ਉਹਨੇ ਕਿਹਾ, "ਇਹ ਠੀਕ ਐ।" ਉਹਨੇ ਉਹਨੂੰ ਰਾਤ ਨੂੰ ਮਹਿਲਾਂ 'ਚ ਘੱਲ ਕੇ ਕਿਹਾ, "ਰਾਤ ਨੂੰ ਚੋਰ ਆਉਂਦੇ ਤੇ ਉਹਨੂੰ ਫੜਨਾ ਈ।" ਉਸ ਫੱਫੇ-ਕੁੱਟਣੀ ਨੇ ਚੰਗੇ ਹਾਰ-ਸ਼ਿੰਗਾਰ ਲਾਏ ਤੇ ਹਿੰਦਵਤੀ ਦੇ ਕੋਲ ਮਹਿਲਾਂ 'ਚ ਪਹੁੰਚ ਗਈ। ਕਹਿਣ ਲੱਗੀ, "ਭਈ ਮੈਂ ਤੇਰੀ ਮਾਸੀ ਆਂ ਤੇ ਮੈਂ ਬੜੇ ਚਿਰਾਂ ਬਾਅਦ ਆਈ ਆਂ। ਮੈਂ ਕਿਧਰੇ ਬਾਹਰ ਗਈ ਸਾਂ ਤੇ ਹੁਣ ਆਈ ਆਂ।" ਉਹਨੇ ਉਹਨੂੰ ਬੜਾ ਲਾਡ-ਪਿਆਰ ਵਿਖਾਇਆ। ਜਦ ਰਾਤ ਪਈ ਤਾਂ ਹਿੰਦਵਤੀ ਆਪਣੇ ਕਮਰੇ 'ਚ ਸੌਣ ਲਈ ਗਈ ਤੇ ਉਹਨੂੰ ਦੂਜਾ ਕਮਰਾ ਦੇ ਦਿੱਤਾ। ਉਹ ਵੀ ਸੌਣ ਲਈ ਚਲੀ ਗਈ। ਰੂਪ ਫੇਰ ਰਾਤ ਨੂੰ ਆਇਆ ਤੇ ਗੱਲਾਂ-ਬਾਤਾਂ ਕੀਤੀਆਂ। ਫੱਫੇ-ਕੁੱਟਣੀ ਝੀਤਾਂ ਰਾਹੀਂ ਵੇਂਹਦੀ ਰਹੀ। ਬਾਹਰ ਇੱਕ ਪਲੰਘ ਡੱਠਾ ਸੀ। ਪਹਿਲਾਂ ਰੂਪ ਉਹਦੇ ਉੱਤੇ ਆਣ ਕੇ ਬੈਠਾ ਤੇ ਫੇਰ ਹਿੰਦਵਤੀ ਦੇ ਕਮਰੇ ਚਲਾ ਗਿਆ। ਦਿਨ ਚੜ੍ਹਿਆ ਤਾਂ ਫੱਫੇ-ਕੁੱਟਣੀ ਨੇ ਸੋਚਿਆ, ਭਈ ਇਸ ਪਲੰਘ ਨੂੰ ਉਧੇੜ ਦਿਆਂ ਤੇ ਇਹਨੂੰ ਫੇਰ ਕੱਚੇ ਦੰਦਾਂ ਨਾਲ ਉਣ ਦਿਆਂ ਤੇ ਪਲੰਘ ਉੱਤੇ ਲੀੜਾ ਵਿਛਾ ਦੇਵਾਂ, ਭਈ ਪਤਾ ਨਾ ਲੱਗੇ। ਉਹਨੇ ਇਹ ਪਲੰਘ ਉਧੇੜ ਦਿੱਤਾ ਤੇ ਫੇਰ ਤੰਦਾਂ ਨਾਲ ਬੁਣ ਕੇ ਹੇਠਾਂ ਇੱਕ ਰੰਗ ਵਾਲਾ ਬਾਲਟਾ ਰੱਖ ਦਿੱਤਾ। ਰੂਪ ਫੇਰ ਰਾਤ ਨੂੰ ਆਇਆ ਤੇ ਜਦੋਂ ਪਲੰਘ ਉੱਤੇ ਬੈਠਾ, ਉਹ ਰੰਗ ਵਾਲੇ ਬਾਲਟੇ ਵਿੱਚ ਡਿੱਗ ਪਿਆ। ਉਹਦੇ ਸਾਰੇ ਕੱਪੜੇ ਰੰਗੇ ਗਏ। ਸਵੇਰ ਹੋਈ ਤੇ ਹੰਸ ਆ ਗਿਆ। ਉਹ ਰੂਪ ਨੂੰ ਲੈ ਕੇ ਉੱਡ ਗਿਆ। ਉਹਨੇ ਜਾ ਕੇ ਭਠਿਆਰੀ ਨੂੰ ਕਿਹਾ, "ਮੇਰੇ ਕੱਪੜੇ ਜਾ ਕੇ ਧੋਬੀ ਨੂੰ ਦੇ ਆ। ਉਹਨੂੰ ਕਹਿ ਸਾਰਾ ਰੰਗ ਲਾਹ ਦੇਵੇ।" ਭਠਿਆਰੀ ਲੀੜੇ ਧੋਬੀ ਨੂੰ ਦੇ ਆਈ। ਉੱਧਰੋਂ ਸਵੇਰੇ ਫੱਫੇ-ਕੁੱਟਣੀ ਨੇ ਰਾਜੇ ਨੂੰ ਕਿਹਾ, "ਸ਼ਹਿਰ ਦੇ ਸਾਰੇ ਧੋਬੀਆਂ ਦੀਆਂ ਦੁਕਾਨਾਂ ਦੀ ਤਲਾਸ਼ੀ ਲਈ ਜਾਵੇ।" ਉਹਨਾਂ ਨੇ ਤਲਾਸ਼ੀ ਲਈ ਤੇ ਇੱਕ ਧੋਬੀ ਦੀ ਦੁਕਾਨ ਤੋਂ ਰੰਗੇ ਲੀੜੇ ਨਿਕਲ ਆਏ। ਉਹਨਾਂ ਧੋਬੀ ਨੂੰ ਪੁੱਛਿਆ, "ਇਹ ਕੀਹਦੇ ਲੀੜੇ ਆ?" ਧੋਬੀ ਨੇ ਕਿਹਾ, "ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਇੱਕ ਭਠਿਆਰੀ ਦੇ ਕੇ ਗਈ ਸੀ। ਉਹਦੇ ਘਰ ਦੱਸਦੇ ਆ ਕੋਈ ਮੁੰਡਾ ਆਇਐ, ਹੋ ਸਕਦਾ ਉਹਦੇ ਹੋਣ।" ਉਹਨਾਂ ਜਾ ਕੇ ਭਠਿਆਰੀ ਨੂੰ ਪੁੱਛਿਆ, "ਆਹ ਲੀੜੇ ਕੀਹਦੇ ਆ?" ਉਹਨੇ ਆਖਿਆ, "ਮੇਰੇ ਘਰ ਇੱਕ ਮੁੰਡਾ ਆਇਐ, ਉਹਦੇ ਆ।" ਸਿਪਾਹੀਆਂ ਆਖਿਆ, "ਭਈ ਇਹਨੂੰ ਫੜ ਕੇ ਬਾਦਸ਼ਾਹ ਕੋਲ ਖੜਨੈ।" ਸਿਪਾਹੀਆਂ ਉਹਨੂੰ ਫੜ ਲਿਆ ਤੇ ਬਾਦਸ਼ਾਹ ਦੇ ਕੋਲ ਲੈ ਗਏ। ਸਾਰਾ ਕੁਝ ਸੁਣ ਕੇ ਬਾਦਸ਼ਾਹ ਨੇ ਉਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਉਹਨੂੰ ਕੈਦਖ਼ਾਨੇ ਵਿੱਚ ਬੰਦ ਕਰ ਦਿੱਤਾ। ਭਠਿਆਰੀ ਕੈਦਖ਼ਾਨੇ 'ਚ ਰੂਪ ਦੇ ਕੋਲ ਗਈ ਤੇ ਕਹਿਣ ਲੱਗੀ, "ਪੁੱਤਰ, ਹੁਣ ਕੀ ਹੋ ਸਕਦੈ?" ਉਹਨੇ ਕਿਹਾ ਕਿ ਸਮੁੰਦਰ ਦੇ ਕੰਢੇ ਇੱਕ ਹੰਸ ਰਹਿੰਦੈ, ਉਹ ਉੱਥੇ ਮੋਤੀ ਚੁਗਦਾ ਹੋਊ ਤੇ ਉਹਦੇ ਲਾਗੇ ਚਲੀ ਜਾਈਂ। ਉਹਨੂੰ ਕਹੀਂ, ਰੂਪ ਨੂੰ ਫਾਂਸੀ ਦਾ ਹੁਕਮ ਹੋਇਐ, ਉਹਨੇ ਮੈਨੂੰ ਤੇਰੇ ਪਾਸ ਘੱਲਿਐ। ਭਠਿਆਰੀ ਸਮੁੰਦਰ ਦੇ ਕੰਢੇ ਚਲੀ ਗਈ। ਉਹਨੇ ਵੇਖਿਆ, ਇੱਕ ਹੰਸ ਉੱਥੇ ਮੋਤੀ ਚੁਗਦੈ। ਭਠਿਆਰੀ ਨੇ ਸਾਰੀ ਗੱਲ ਹੰਸ ਨੂੰ ਦੱਸ ਦਿੱਤੀ। ਹੰਸ ਨੇ ਭਠਿਆਰੀ ਨੂੰ ਕਿਹਾ, "ਉਹਨੂੰ ਕਹੀਂ, ਜਿੱਦਣ ਤੈਨੂੰ ਉਹਨਾਂ ਫਾਂਸੀ ਚੜ੍ਹਾਉਣ, ਉਹਨਾਂ ਨੇ ਤੈਨੂੰ ਆਖ਼ਰੀ ਖ਼ਾਹਿਸ਼ ਪੁੱਛਣੀ ਆ। ਤੂੰ ਕਹੀਂ, ਮੈਂ ਸਮੁੰਦਰ ਵਿੱਚ ਇਸ਼ਨਾਨ ਕਰਨੈ। ਮੇਰਾ ਸਮੁੰਦਰ ਵਿੱਚ ਇਸ਼ਨਾਨ ਕਰਾ ਦਿਓ, ਅੱਗੋਂ ਮੈਂ ਆਪੇ ਸੰਭਾਲ ਲਵਾਂਗਾ।" ਭਠਿਆਰੀ ਆ ਕੇ ਰੂਪ ਨੂੰ ਕਹਿੰਦੀ ਆ, "ਜਦੋਂ ਤੈਨੂੰ ਪੁੱਛਣ ਤੇਰੀ ਆਖ਼ਰੀ ਖ਼ਾਹਿਸ਼ ਕੀ ਐ, ਤੂੰ ਆਖੀਂ ਮੈਂ ਸਮੁੰਦਰ 'ਚ ਇਸ਼ਨਾਨ ਕਰਨੈ, ਹੋਰ ਕੁਝ ਨਹੀਂ ਖਾਣਾ-ਪੀਣਾ।" ਫਾਂਸੀ ਵਾਲਾ ਦਿਨ ਆ ਗਿਆ ਤੇ ਉਹਨੂੰ ਆ ਕੇ ਪੁੱਛਿਆ, "ਕੀ ਖਾਣਾ-ਪੀਣਾ ਈ?" ਉਹਨੇ ਕਿਹਾ, "ਮੈਂ ਕੁਝ ਨਹੀਂ ਖਾਣਾ-ਪੀਣਾ, ਤੁਸੀਂ ਸਮੁੰਦਰ ਵਿੱਚ ਇੱਕ ਵਾਰ ਮੇਰਾ ਇਸ਼ਨਾਨ ਕਰਾ ਦਿਓ।" ਰਾਜੇ ਨੇ ਸਿਪਾਹੀ ਦਿੱਤੇ ਤੇ ਕਿਹਾ, "ਜਾਓ ਭਈ, ਇਹਦਾ ਇਸ਼ਨਾਨ ਕਰਾ ਲਿਆਓ।" ਉਹ ਸਿਪਾਹੀ ਗਏ ਤੇ ਆਮ ਲੋਕ ਵੀ ਨਾਲ ਤਮਾਸ਼ਾ ਵੇਖਣ ਚੱਲ ਪਏ। ਸਮੁੰਦਰ ਕੰਢੇ ਜਾ ਕੇ ਸਿਪਾਹੀਆਂ ਉਹਦੀਆਂ ਬੇੜੀਆਂ ਤੇ ਹੱਥਕੜੀਆਂ ਲਾਹ ਦਿੱਤੀਆਂ ਤੇ ਆਖਿਆ, "ਕਰ ਲੈ ਇਸ਼ਨਾਨ ਇੱਥੇ।" ਉੱਧਰੋਂ ਹੰਸ ਨੇ ਵੀ ਵੇਖ ਲਿਆ ਭਈ ਆਇਆ ਇਸ਼ਨਾਨ ਕਰਨ। ਉਹ ਦੂਰੋਂ ਉੱਡ ਕੇ ਨੇੜੇ ਆ ਗਿਆ। ਰੂਪ ਇਸ਼ਨਾਨ ਕਰਦਾ-ਕਰਦਾ ਅੱਗੇ ਤੁਰਿਆ ਜਾਵੇ। ਸਿਪਾਹੀ ਕਹਿੰਦੇ, "ਮੁੜ ਆ ਓਏ, ਡੁੱਬਣਾ ਈ, ਅੱਗੇ ਪਾਣੀ ਡੂੰਘੇ ਨੂੰ ਪਿਛਾਂਹ ਮੁੜ ਆ।" ਉੱਧਰੋਂ ਹੰਸ ਚੁੱਭੀ ਮਾਰ ਕੇ ਉਹਦੀਆਂ ਲੱਤਾਂ ਵਿੱਚ ਆਣ ਨਿਕਲਿਆ। ਹੰਸ ਨੇ ਉਹਨੂੰ ਬਿਠਾ ਕੇ ਆਪਣੇ ਉੱਪਰ ਲੈ ਕੇ ਉੱਡ ਗਿਆ। ਅੱਗੇ ਸਮੁੰਦਰ ਦੇ ਵਿਚਕਾਰ ਇੱਕ ਢੇਰੀ ਸੀ। ਹੰਸ ਨੇ ਉਹਨੂੰ ਉਸ ਢੇਰੀ 'ਤੇ ਲਿਆ ਲਾਹਿਆ। ਸਿਪਾਹੀ ਉਡੀਕ-ਉਡੀਕ ਕੇ ਵਾਪਸ ਆ ਗਏ। ਉਹਨਾਂ ਬਾਦਸ਼ਾਹ ਨੂੰ ਆਣ ਦੱਸਿਆ ਭਈ ਆਹ ਵਾਕਿਆ ਹੋਇਐ। ਹੰਸ ਤੇ ਰੂਪ ਉੱਥੋਂ ਫੇਰ ਉੱਡੇ ਤੇ ਉੱਥੇ ਹੀ ਵਾਪਸ ਆ ਗਏ, ਜਿੱਧਰੋਂ ਗਏ ਸੀ। ਰੂਪ ਹੰਸ ਨੂੰ ਕਹਿੰਦੇ, "ਭਈ ਚੱਲ ਹੁਣ, ਮੈਨੂੰ ਫੇਰ ਹਿੰਦਵਤੀ ਦੇ ਦੇਸ਼ ਲੈ ਚੱਲ।" ਹੰਸ ਕਹਿੰਦਾ, "ਤੂੰ ਹੁਣ ਖਹਿੜਾ ਛੱਡ, ਅੱਗੇ ਮਸਾਂ ਤੇਰੀ ਜਾਨ ਬਚੀ ਆ, ਹੋਰ ਨਾ ਬਿਪਤਾ ਸਹੇੜ।" ਪਰ ਰੂਪ ਨੇ ਹੰਸ ਨੂੰ ਕਿਹਾ, "ਨਹੀਂ, ਤੂੰ ਵਾਪਸ ਮੁੜ।" ਉਹਨੇ ਹੰਸ ਨੂੰ ਮਜਬੂਰ ਕਰਕੇ ਪਿਛਾਂਹ ਮੋੜ ਲਿਆ ਤੇ ਕਹਿੰਦਾ, "ਇੱਕ ਵਾਰ ਮੈਨੂੰ ਮਹਿਲਾਂ 'ਚ ਪਹੁੰਚਾ ਦੇ, ਫੇਰ ਆਪਾਂ ਵਾਪਸ ਚੱਲਾਂਗੇ।" ਹੰਸ ਨੇ ਰਾਤ ਵੇਲੇ ਉਹਨੂੰ ਮਹਿਲਾਂ 'ਚ ਪਹੁੰਚਾ ਦਿੱਤਾ। ਰੂਪ ਕਹਿੰਦਾ ਹਿੰਦਵਤੀ ਨੂੰ, "ਭਈ ਮੇਰੇ ਵਾਲਾ ਤੇ ਕੰਮ ਹੋ ਗਿਆ ਸੀ, ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਵਾਪਸ ਚਲੇ ਜਾਣੈ।" ਹਿੰਦਵਤੀ ਨੇ ਕਿਹਾ, "ਮੈਂ ਵੀ ਹੁਣ ਇੱਥੇ ਕੀ ਕਰਨੈ, ਮੈਨੂੰ ਵੀ ਨਾਲ ਲੈ ਚੱਲ।" ਉਹ ਕਹਿੰਦੇ, "ਚੰਗਾ।" ਉੱਧਰੋਂ ਚਾਰ ਵਜੇ ਫੇਰ ਹੰਸ ਰੂਪ ਨੂੰ ਲੈਣ ਆ ਜਾਂਦਾ। ਰੂਪ ਹੰਸ ਨੂੰ ਕਹਿੰਦਾ, "ਅਸੀਂ ਦੋਹਾਂ ਨੇ ਚੱਲਣੈ।" ਹੰਸ ਕਹਿੰਦਾ, "ਇੱਕ ਨੂੰ ਲੈ ਕੇ ਮੈਂ ਉੱਡ ਸਕਦਾਂ, ਹੁਣ ਤੁਸੀਂ ਦੋਹਾਂ ਤੋਂ ਤਿੰਨ ਬਣੇ ਜੇ, ਹਿੰਦਵਤੀ ਦੇ ਪੇਟ ਵਿੱਚ ਬੱਚਾ ਵੀ ਐ ਤੇ ਹੁਣ ਮੈਂ ਤੁਹਾਨੂੰ ਕਿਵੇਂ ਚੁੱਕ ਕੇ ਉੱਡ ਸਕਦਾਂ?" ਰੂਪ ਕਹਿੰਦਾ, "ਬਈ ਜਿਵੇਂ ਮਰਜ਼ੀ ਆ ਕਰ, ਸਾਨੂੰ ਇੱਕ ਵਾਰ ਪਹੁੰਚਾ ਜ਼ਰੂਰ।" ਉਹਨੇ ਕਿਹਾ, "ਚੰਗਾ ਭਈ, ਬਹਿ ਜਾਓ।" ਉਹ ਦੋਵੇਂ ਉਹਦੇ ਉੱਤੇ ਬੈਠ ਗਏ। ਹੰਸ ਉਹਨਾਂ ਦੋਹਾਂ ਨੂੰ ਬਿਠਾਲ ਕੇ ਉੱਡ ਤੁਰਿਆ। ਕਾਫ਼ੀ ਦੂਰ ਜਾ ਕੇ ਹੰਸ ਥੱਕ ਗਿਆ। ਸਮੁੰਦਰ 'ਚ ਵਿਚਕਾਰ ਇੱਕ ਢੇਰੀ ਵੇਖ ਕੇ ਹੰਸ ਕਹਿੰਦਾ, "ਭਈ ਇੱਥੇ ਸਾਹ ਲਈਏ, ਫੇਰ ਅੱਗੇ ਉੱਡਾਂਗੇ।" ਉੱਥੇ ਉਹ ਉੱਤਰ ਗਏ।
ਹੰਸ ਕਹਿੰਦਾ, "ਤੁਸੀਂ ਇੱਥੇ ਕੋਈ ਮੱਛੀ-ਮੁੱਛੀ ਭੁੰਨ ਕੇ ਖਾ ਲਓ ਤੇ ਮੈਂ ਮੋਤੀ ਚੁਗਣੇ ਆ, ਮੈਂ ਮੋਤੀ ਚੁਗ ਲੈਂਦਾ ਆਂ।" ਉਹਨਾਂ ਕਿਹਾ, "ਕਿਵੇਂ?" ਹੰਸ ਨੇ ਕਿਹਾ, "ਇੱਥੋਂ ਪੱਥਰ ਲਓ ਤੇ ਪੱਥਰ ਉੱਪਰ ਪੱਥਰ ਮਾਰ ਕੇ ਅੱਗ ਬਾਲ ਲਓ।" ਉਹਨਾਂ ਉਸੇ ਤਰ੍ਹਾਂ ਕੀਤਾ, ਅੱਗ ਬਾਲੀ, ਮੱਛੀ ਫੜ ਕੇ ਭੁੰਨੀ ਤੇ ਖਾਧੀ। ਉੱਧਰੋਂ ਹੰਸ ਵੀ ਆ ਗਿਆ। ਉਸ ਆਖਿਆ, "ਅੱਗ ਬਲਦੀ ਆ, ਮੈਂ ਵੀ ਆਪਣੇ ਭਿੱਜੇ ਖੰਭ ਸੁਕਾ ਲਵਾਂਗਾ।" ਉਹ ਅੱਗ ਦੇ ਲਾਗੇ ਖੰਭ ਖਿਲਾਰ ਕੇ ਬਹਿ ਗਿਆ। ਇੱਕ ਐਸਾ ਚੰਗਿਆੜਾ ਉੱਠਿਆ ਤੇ ਉਹ ਹੰਸ ਦੇ ਖੰਭਾਂ 'ਤੇ ਪੈ ਗਿਆ। ਉਹਨੂੰ ਅੱਗ ਲੱਗ ਗਈ ਤੇ ਉਹਦੇ ਸਾਰੇ ਖੰਭ ਸੜ ਗਏ। ਹੰਸ ਕਹਿਣ ਲੱਗਾ ਕਿ ਬੜੀ ਮਾੜੀ ਗੱਲ ਹੋਈ ਆ, ਹੁਣ ਪਤਾ ਨਹੀਂ ਮੇਰੇ ਖੰਭ ਕਦੋਂ ਆਉਣਗੇ, ਤੁਸੀਂ ਇੱਥੇ ਕੀ ਕਰੋਗੇ? ਉਹਨਾਂ ਨੂੰ ਵੀ ਬਿਪਤਾ ਬਣ ਗਈ। ਉਹ ਰੋਣ-ਪਿੱਟਣ ਲੱਗੇ, "ਹੁਣ ਕੀ ਕਰੀਏ?" ਹੰਸ ਨੇ ਕਿਹਾ, "ਤੁਸੀਂ ਚਿੰਤਾ ਨਾ ਕਰੋ ਤੇ ਕੱਖ ਤੋੜ ਕੇ ਤੁਲਾ ਬਣਾ ਲਿਆਓ।" ਉਹਨਾਂ ਕੱਖ-ਕਾਣ ਇਕੱਠਾ ਕੀਤਾ ਤੇ ਦੋ ਤੁਲੇ ਬਣਾ ਲਏ। ਦੋਵੇਂ ਆਪਸ ਵਿੱਚ ਬੰਨ੍ਹ ਲਏ। ਇੱਕ 'ਤੇ ਰੂਪ ਬਹਿ ਗਿਆ ਤੇ ਇੱਕ 'ਤੇ ਹਿੰਦਵਤੀ ਬੈਠ ਗਈ। ਦੋਵੇਂ ਬੈਠ ਗਏ ਤੇ ਸਮੁੰਦਰ ਦੀਆਂ ਲਹਿਰਾਂ ਵਿੱਚ ਤਰਦੇ ਜਾਂਦੇ ਆ, ਤਰਦੇ ਜਾਂਦੇ ਆ। ਕਰਨੀ ਰੱਬ ਦੀ ਕਿ ਕੁਝ ਦੂਰ ਜਾ ਕੇ ਤੁਲਿਆਂ ਵਿਚਲਾ ਬੰਨ੍ਹ ਖੁੱਲ੍ਹ ਗਿਆ ਤੇ ਤੁਲੇ ਆਪੋ ਵਿੱਚ ਨਿੱਖੜ ਗਏ। ਹਿੰਦਵਤੀ ਐਸੀ ਵਾਹੀ ਨੂੰ ਰੁੜ੍ਹ ਗਈ ਤੇ ਰੂਪ ਐਸ ਵਾਹੀ ਰੁੜ੍ਹ ਗਿਆ। ਲਹਿਰਾਂ ਦੇ ਨਾਲ ਰੁੜ੍ਹਦੇ-ਰੁੜ੍ਹਦੇ ਰੂਪ ਇੱਕ ਕਿਨਾਰੇ ਨਾਲ ਜਾ ਲੱਗਾ ਤੇ ਉੱਥੋਂ ਨਿਕਲ ਲਾਗੇ ਇੱਕ ਸ਼ਹਿਰ ਸੀ, ਉੱਧਰ ਤੁਰ ਪਿਆ। ਉਸ ਸ਼ਹਿਰ ਦਾ ਰਾਜਾ ਮਰ ਗਿਆ ਸੀ। ਉਹਦੇ ਅਮੀਰ ਵਜ਼ੀਰ ਝਗੜ ਰਹੇ ਸਨ ਕਿ ਰਾਜਾ ਕੌਣ ਬਣੇ। ਉਹਨਾਂ ਕਿਹਾ, "ਤੁਸੀਂ ਝਗੜੋ ਨਾ ਤੇ ਇੰਜ ਕਰੋ, ਜਿਹੜਾ ਬੰਦਾ ਵੀ ਬਾਰਾਂ ਵਜੇ ਸ਼ਹਿਰ ਵਿੱਚ ਆਣ ਵੜੇ, ਉਸ ਨੂੰ ਰਾਜਾ ਬਣਾ ਦਿਓ।" ਉੱਧਰੋਂ ਰੂਪ ਭਟਕਦਾ-ਭਟਕਾਉਂਦਾ ਇੱਕ ਦਰਵਾਜ਼ਿਓਂ ਨਿਕਲ ਕੇ ਸ਼ਹਿਰ 'ਚ ਆਣ ਵੜਦੈ। ਉਦੋਂ ਬਾਰਾਂ ਵੱਜੇ ਸੀ। ਉਹਨਾਂ ਉਹਨੂੰ ਫੜ ਲਿਆ ਤੇ ਰਾਜਾ ਬਣਾ ਦਿੱਤਾ। ਉੱਧਰੋਂ ਹਿੰਦਵਤੀ ਡੁੱਬਦੀ-ਡੁੱਬਦੀ ਇੱਕ ਪੱਤਣ 'ਤੇ ਜਾ ਲੱਗੀ। ਉੱਥੇ ਧੋਬੀ ਲੀੜੇ ਧੋਣ ਡਏ ਸੀ। ਉਹਨਾਂ ਨੇ ਉਹਨੂੰ ਕੱਢ ਲਿਆ। ਵੇਖਿਆ ਭਈ ਲੜਕੀ ਬੜੀ ਸ਼ਕਲ ਵਾਲੀ ਆ। ਉਹਨਾਂ ਦੇ ਕੋਈ ਧੀ-ਪੁੱਤ ਨਹੀਂ ਸੀ। ਉਹਨਾਂ ਨੇ ਉਹਨੂੰ ਆਪਣੀ ਧੀ ਬਣਾ ਲਿਆ। ਉਹ ਉੱਥੇ ਰਹਿਣ ਲੱਗ ਪਈ ਤੇ ਉੱਥੇ ਉਹਦੇ ਘਰ ਮੁੰਡਾ ਹੋਇਆ। ਉਹਨਾਂ ਧੋਬੀਆਂ ਨੇ ਉਹਦੀ ਬੜੀ ਸੇਵਾ ਕੀਤੀ ਤੇ ਜਦ ਕੁਝ ਕੁ ਮਹੀਨੇ ਬੀਤੇ ਤਾਂ ਧੋਬੀ ਤੇ ਧੋਬਣ ਦੇ ਮਨ ਵਿੱਚ ਬੇਈਮਾਨੀ ਆ ਗਈ। ਉਹਨਾਂ ਸੋਚਿਆ ਭਈ ਲੜਕਾ ਆਪਾਂ ਲੈ ਲਈਏ ਤੇ ਇਹਨੂੰ ਆਪਾਂ ਕੀ ਕਰਨਾ, ਮੁੰਡਾ ਪਾਲ ਲਵਾਂਗੇ। ਉਹਨਾਂ ਸਲਾਹ ਕਰਕੇ। ਜਦੋਂ ਰਾਤ ਨੂੰ ਹਿੰਦਵਤੀ ਸੌਂ ਗਈ, ਲੜਕੇ ਨੂੰ ਲੈ ਕੇ ਤੇ ਬੋਤੇ 'ਤੇ ਸਾਮਾਨ ਲੱਦ ਕੇ ਰਾਤ ਨੂੰ ਨਿਕਲ ਤੁਰੇ। ਚਲਾ-ਚੱਲ ਉਹ ਉਸੇ ਸ਼ਹਿਰ ਚਲੇ ਗਏ, ਜਿੱਥੇ ਰੂਪ ਰਾਜ ਕਰਦਾ ਸੀ। ਜਦੋਂ ਹਿੰਦਵਤੀ ਨੂੰ ਜਾਗ ਆਈ ਤਾਂ ਉਹਨੇ ਵੇਖਿਆ, ਨਾ ਉੱਥੇ ਮੁੰਡਾ ਤੇ ਨਾ ਧੋਬੀ ਤੇ ਧੋਬਣ।
ਉਹ ਉਹਨਾਂ ਨੂੰ ਲੱਭਣ ਲੱਗੀ ਤੇ ਆਂਢੀਆਂ-ਗੁਆਂਢੀਆਂ ਨੂੰ ਪੁੱਛਣ ਲੱਗੀ। ਉਹਨੂੰ ਕੁਝ ਵੀ ਪਤਾ ਨਾ ਲੱਗੇ ਤੇ ਉਹ ਰੋਂਦੀ-ਕੁਰਲਾਉਂਦੀ ਉਸੇ ਰਸਤੇ ਉਸੇ ਸ਼ਹਿਰ ਪਹੁੰਚ ਗਈ, ਜਿੱਧਰ ਨੂੰ ਧੋਬੀ-ਧੋਬਣ ਗਏ ਸਨ। ਸ਼ਹਿਰ 'ਚ ਪਹੁੰਚ ਕੇ ਉਹਨੇ ਸੋਚਿਆ, ਭਈ ਧੋਬੀਆਂ ਦੇ ਲੀੜੇ ਹੀ ਧੋਣੇ ਆ, ਮੈਂ ਸ਼ਹਿਰ ਦੀਆਂ ਘਾਟਾਂ ਉੱਤੇ ਵੇਖਾਂ, ਸ਼ਾਇਦ ਉੱਥੇ ਹੋਣ। ਉਹ ਜਦੋਂ ਲੱਭਦੀ-ਲੱਭਦੀ ਸ਼ਹਿਰ ਦੇ ਇੱਕ ਘਾਟ 'ਤੇ ਗਈ ਤਾਂ ਉਹਨੇ ਵੇਖਿਆ ਕਿ ਉਹ ਧੋਬੀ ਤੇ ਧੋਬਣ ਲੀੜੇ ਧੋਣ ਡਏ। ਉਹਨੇ ਉਹਨਾਂ ਨੂੰ ਸਿਆਣ ਲਿਆ। ਉਹਨੇ ਵੇਖਿਆ, ਲੜਕਾ ਕੰਢੇ 'ਤੇ ਲੰਮਾ ਪਿਆ ਤੇ ਆਪ ਲੀੜੇ ਧੋਣ ਡਏ ਆ। ਹਿੰਦਵਤੀ ਨੇ ਜਾ ਕੇ ਲੜਕਾ ਚੁੱਕ ਲਿਆ ਤੇ ਗਲ ਨਾਲ ਲਾ ਲਿਆ। ਰੌਲਾ ਪੈ ਗਿਆ। ਉੱਧਰ ਧੋਬੀ ਤੇ ਧੋਬਣ ਭੱਜੇ ਆਏ। ਉਹਨਾਂ ਆ ਕੇ ਕਿਹਾ, "ਤੂੰ ਕੌਣ ਏਂ, ਸਾਡਾ ਮੁੰਡਾ ਚੁੱਕਣ ਵਾਲੀ?" ਉਹ ਕਹਿੰਦੀ, "ਆਹ ਮੇਰਾ ਮੁੰਡਾ।" ਧੋਬੀ ਤੇ ਧੋਬਣ ਕਹਿੰਦੇ ਆ, "ਸਾਡਾ।" ਉੱਥੇ ਝਗੜਾ ਪੈ ਗਿਆ ਤੇ ਰੌਲਾ ਸੁਣ ਕੇ ਰਾਜੇ ਦੇ ਸਿਪਾਹੀ ਆਏ। ਉਹਨਾਂ ਸਾਰਿਆਂ ਨੂੰ ਫੜ ਕੇ ਰਾਜੇ ਦੇ ਕੋਲ ਲੈ ਗਏ। ਰਾਜੇ ਨੇ ਉਹਨਾਂ ਨੂੰ ਪੁੱਛਿਆ, "ਭਈ ਤੁਹਾਡਾ ਝਗੜਾ ਕੀ ਏ?" ਧੋਬੀ ਕਹਿੰਦੇ, "ਇਹ ਸਾਡਾ ਲੜਕਾ ਏ ਤੇ ਇਹ ਮੱਲੋ-ਮੱਲੀ ਆਣ ਕੇ ਚੁੱਕਦੀ ਆ।" ਉਹ ਕਹਿੰਦੇ ਆ, "ਇਹ ਲੜਕਾ ਮੇਰਾ ਏ, ਇਹ ਧੋਬੀ ਤੇ ਧੋਬਣ ਚੁੱਕ ਕੇ ਭੱਜ ਆਏ ਆ।" ਰਾਜੇ ਨੇ ਉਹਨੂੰ ਕਿਹਾ ਕਿ ਤੂੰ ਦੱਸ, ਇਹ ਲੜਕਾ ਤੇਰਾ ਕਿਵੇਂ, ਫੇਰ ਧੋਬੀ ਨੂੰ ਪੁੱਛਾਂਗੇ। ਤੂੰ ਪਹਿਲਾਂ ਆਪਣਾ ਸਬੂਤ ਦੇ। ਉਹ ਕਹਿਣ ਲੱਗੀ ਕਿ ਕੰਚਨਪੁਰੀ ਮੇਰੇ ਪੇਕੇ ਆ। ਮੈਂ ਆਪਣੇ ਪਤੀ ਨਾਲ ਹੰਸ 'ਤੇ ਉੱਡ ਕੇ ਸਮੁੰਦਰ 'ਚ ਗਈ। ਉੱਥੇ ਹੰਸ ਦੇ ਖੰਭ ਸੜ ਗਏ ਤੇ ਮੈਂ ਤੇ ਮੇਰਾ ਰਾਜਾ ਵਿਛੜ ਗਏ। ਮੈਂ ਧੋਬੀਆਂ ਦੇ ਘਰ ਚਲੀ ਗਈ। ਉੱਥੇ ਮੈਨੂੰ ਲੜਕਾ ਪੈਦਾ ਹੋਇਆ। ਇੱਕ ਦਿਨ ਇਹ ਸੁੱਤੀ ਨੂੰ ਛੱਡ ਕੇ ਤੇ ਮੁੰਡੇ ਨੂੰ ਚੁੱਕ ਕੇ ਦੌੜ ਗਏ। ਮੈਂ ਬੜੀ ਮੁਸ਼ਕਲ ਨਾਲ ਇਹਨਾਂ ਨੂੰ ਲੱਭਿਆ। ਰਾਜੇ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਹਿੰਦਵਤੀ ਆ। ਉਹਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਹਨੇ ਬੱਚਾ ਚੁੱਕ ਕੇ ਗਲ ਨਾਲ ਲਾ ਲਿਆ। ਹਿੰਦਵਤੀ ਕਹਿੰਦੀ ਹੈ, "ਤੂੰ ਕਿਉਂ ਬੱਚੇ ਨੂੰ ਚੁੱਕ ਕੇ ਗਲ ਨਾਲ ਲਾ ਲਿਆ?" ਰਾਜੇ ਦੇ ਹਿੰਦਵਤੀ ਨੂੰ ਰਾਜੇ ਨੇ ਹਿੰਦਵਤੀ ਨੂੰ ਸਾਰੀ ਗੱਲ ਖੋਲ੍ਹ ਕੇ ਦੱਸੀ ਕਿ ਮੈਂ ਰੂਪ ਆਂ। ਰਾਜਾ ਕਹਿੰਦਾ, "ਇਸ ਧੋਬੀ ਤੇ ਧੋਬਣ ਨੂੰ ਸਖ਼ਤ ਸਜ਼ਾ ਦੇਣੀ ਚਾਹੀਦੀ ਹੈ।" ਹਿੰਦਵਤੀ ਕਹਿੰਦੀ, "ਕੋਈ ਸਜ਼ਾ ਨਹੀਂ। ਇਹਨਾਂ ਮੇਰੀ ਬੜੀ ਸੇਵਾ ਕੀਤੀ ਆ। ਚਲੋ ਇਹਨਾਂ ਤੋਂ ਗਲਤੀ ਹੋ ਗਈ, ਇਹਨਾਂ ਨੂੰ ਮੁਆਫ਼ ਕਰ ਦਿਓ।" ਰਾਜੇ ਨੇ ਉਹਨਾਂ ਨੂੰ ਮੁਆਫ਼ ਕਰ ਦਿੱਤਾ ਤੇ ਆਪ ਖੁਸ਼ੀ-ਖੁਸ਼ੀ ਮਹਿਲਾਂ ਵਿੱਚ ਚਲੇ ਗਏ। ਰੱਬ ਰਾਖਾ।